ਕਮਾਣ, ਇਹ ਸਬਰ ਕਾ ਨੀਹਣੋ, ਸਬਰ ਸੰਦਾ ਬਾਣ, ਖਾਲਕ ਖਤਾ ਨਾ ਕਰੀ। ਤੂੰ ਆਪਣੇ ਮਨ ਦੇ ਵਿੱਚ ਸਬਰ ਨੂੰ ਬਣਾ, ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ। ਆਪਾਂ ਜਪੁਜੀ ਸਾਹਿਬ 'ਚ ਪੜ੍ਹਦੇ ਨਾ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਜਿਹੜਾ ਸੰਤੋਖ ਹੈ, ਇਹ ਧਰਮ ਨਾਲ ਬੰਨ੍ਹ ਕੇ ਰੱਖਦਾ ਹੈਗਾ। ਸੰਤੋਖੀ ਮਨੁੱਖ ਹੀ ਧਰਮੀ ਹੋ ਸਕਦਾ ਹੈਗਾ। ਸੰਤੋਖੀ ਮਨੁੱਖ ਸ਼ੁਕਰਾਨਾ ਕਰਦਾ ਹੈ, ਤ੍ਰਿਸ਼ਨਾਲੂ ਮਨੁੱਖ ਲਾਂਭਾ ਦਿੰਦਾ ਹੈਗਾ। ਮਹਾਰਾਜ ਕਹਿੰਦੇ, ਤੂੰ ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ ਸੰਤੋਖੀ ਬਣ, ਖਾਲਕ ਖਤਾ ਨਾ ਕਰੀ। ਉਹ ਵਾਹਿਗੁਰੂ ਫਿਰ ਤੇਰੀ ਜਿਹੜੀ ਤਿਲ ਜਿੰਨੀ ਜਿਹੜੀ ਸੇਵਾ, ਉਹ ਵਿਅਰਥ ਨਹੀਂ ਜਾਣ ਦਿੰਦਾ। ਅਗਲਾ ਸ਼ਲੋਕ ਸੀ, ਸਬਰ ਅੰਦਰ ਸਾਬਰੀ, ਤਨ ਏਵੈ ਜਾ ਲੈਣ, ਹੋਨ ਨਜੀਕ ਖੁਦਾਏ ਦੈ, ਭੇਤ ਨਾ ਕਿਸੇ ਦੇਣ। ਜਿਹੜੇ ਸਬਰ ਦੇ ਵਿੱਚ ਸਾਬਰੀ ਬੰਦੇ, ਸਿਦਕੀ ਬੰਦੇ ਹੋ ਜਾਂਦੇ ਨੇ, ਤੇ ਫਿਰ ਉਹਨਾਂ ਨੂੰ ਸਰੀਰ ਕਰਕੇ ਦੁੱਖ ਵੀ ਆਉਣ, ਤਨ ਏਵੈ ਜਾ ਲੈਣ, ਹੋਣ ਨਜੀਕ ਖੁਦਾਏ ਦੇ, ਭੇਦ ਨਾ ਕਿਸੇ ਦੇ। ਪਰਮਾਤਮਾ ਦੇ ਬਹੁਤ ਕਲੋਜ਼ ਹੁੰਦੇ ਆ ਬੰਦੇ, ਪਰ ਕਿਸੇ ਨੂੰ ਭੇਦ ਨਹੀਂ ਦਿੰਦੇ। ਤਨ ਤੇ ਭਾਵੇਂ ਦੁੱਖ ਵੀ ਆਵੇ। ਕੱਲ੍ਹ ਆਪਾਂ ਵਿਚਾਰ ਰਹੇ ਸੀ, ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਹਿ ਕੇ ਵੀ ਕਹਿ ਰਹੇ ਨੇ, ਤੇਰਾ ਕੀਆ ਮੀਠਾ ਲਾਗੇ। ਮਾਤਾ ਗੁਜਰੀ ਜੀ ਨੂੰ ਦੇਖ ਰਿਹਾ ਹੈ ਵੀ ਤੜਕੇ ਪੁੱਤਰਾਂ ਦੀ ਸ਼ਹਾਦਤ ਹੋ ਜਾਣੀ ਹੈ। ਸਬਰ ਅੰਦਰ ਸਾਬਰੀ, ਤਨ ਏਵੈ ਜਾ ਲੈਣ। ਕਿੰਨਾ ਦੁੱਖ ਹੋਣਾ ਹੈ ਜਦੋਂ ਸਾਹਮਣੇ ਪੋਤਿਆਂ ਦੀ ਮੌਤ ਹੋਣੀ ਹੈ। ਤੇ ਪਰ ਉਹ ਖੁਦਾ ਦੇ ਇੰਨੇ ਨੇੜੇ ਆ, ਕਿਸੇ ਨੂੰ ਭੇਦ ਨਹੀਂ ਦਿੰਦੇ, ਤੇ ਉਹ ਆਪਣੇ ਸਰੀਰ ਤੇ ਵੀ ਜਲ ਜਾਂਦੇ ਆ। ਉਹ ਕੌਣ ਜਲਦੇ ਆ? ਜਿਹੜੇ ਬੰਦੇ ਸੰਤੋਖੀ ਹੁੰਦੇ ਆ। ਸਬਰ ਅੰਦਰ ਸਾਬਰੀ, ਤਨ ਏਵੈ ਜਾ ਲੈਣ, ਹੋਣ ਨਜੀਕ ਖੁਦਾਏ ਦੈ, ਭੇਤ ਨਾ ਕਿਸੈ ਦੇਣ। ਉਹ ਮਨੁੱਖ ਪਰਮਾਤਮਾ ਦੇ ਨੇੜੇ ਹੁੰਦੇ, ਪਰ ਕਿਸੇ ਨੂੰ ਜਿਤਾਉਂਦੇ ਨਹੀਂ ਹੈ। ਹੁਣ ਆਹ ਜਿਹੜਾ ਤੀਜਾ ਸ਼ਬਦ ਮਹਾਰਾਜ ਕਹਿੰਦੇ ਨੇ, ਸਬਰ ਇਹ ਸੁਆਉ, ਜੇ ਤੂੰ ਬੰਦਾ ਦ੍ਰਿੜ ਕਰੈ। ਹੁਣ ਕਹਿੰਦੇ ਆਪਾਂ ਸੁਣ ਲਓ ਭਾਈ, ਸਬਰ ਇਹ ਸੁਆਉ, ਜਿਹੜੇ ਸਬਰ ਕਹੀਏ ਸੰਤੋਖ, ਸੁਆਉ ਕਹੀਏ ਮਨੋਰਥ ਪ੍ਰਯੋਜਨ। ਤੁਹਾਡਾ ਪ੍ਰਯੋਜਨ ਹੋਣਾ ਚਾਹੀਦਾ ਹੈ, ਤੁਸੀਂ ਸੰਤੋਖੀ ਹੋ ਜਾਵੋ। ਸਬਰ ਇਹ ਸੁਆਉ, ਪ੍ਰਯੋਜਨ ਲਕਸ਼। ਇੱਕ ਹੁੰਦਾ ਸਾਧਨ, ਇੱਕ ਹੁੰਦਾ ਲਕਸ਼। ਜਿਸ ਤਰ੍ਹਾਂ ਮਾਇਆ ਸਾਡੀ ਗ੍ਰਹਿਸਤੀ ਦਾ ਸਾਧਨ ਹੈ, ਇਹ ਮਾਇਆ ਬਿਨਾ, ਇਹ ਸਾਡਾ ਸਰੀਰ ਵੀ ਮਾਇਆ ਹੈਗਾ, ਮਾਇਆ ਕਮਾਉਣੀ ਸਾਡਾ ਸਾਧਨ ਹੈ। ਸਾਧਨ ਨਾਲ ਮਾਇਆ ਕਮਾਵਾਂਗੇ ਤਾਂ ਸਾਡਾ ਅਸੀਂ ਚੱਲੇ। ਪਰ ਜਦੋਂ ਲਕਸ਼ ਵੀ ਮਾਇਆ ਬਣ ਜਾਵੇ, ਫਿਰ ਲੋਭੀ ਮਨੁੱਖ ਹੁੰਦਾ। ਜੇ ਲਕਸ਼ ਪਰਮਾਤਮਾ ਨੂੰ ਮਿਲਣਾ ਹੈ ਤੇ ਜਿਹੜੀ ਮਾਇਆ ਹੈ, ਇਹ ਸਾਧਨ ਹੈ। ਮਹਾਰਾਜ ਕਹਿੰਦੇ, ਸਬਰ ਇਹ ਸੁਆਉ, ਜੇ ਤੂੰ ਬੰਦਾ ਦ੍ਰਿੜ ਕਰੈ। ਹੇ ਮਨੁੱਖ, ਜੇ ਤੂੰ ਕਿਤੇ ਸੰਤੋਖ ਨੂੰ ਦ੍ਰਿੜ ਕਰ ਲੇ, ਸੰਤੋਖ ਨੂੰ ਆਪਦਾ ਪ੍ਰਯੋਜਨ ਬਣਾ ਲਵੇਂ, ਤੇ ਫਿਰ ਹੋਣਾ ਕੀ ਹੈ? ਵਧ ਥੀਵੈ ਦਰਿਆਓ, ਫਿਰ ਤੂੰ ਵਧ ਕੇ ਦਰਿਆ ਜਿੱਡਾ ਹੋ ਜਾਏਗਾ। ਵਧ ਥੀਵੈ ਦਰਿਆਓ, ਟੁੱਟ ਨਾ ਥੀਵੈ ਬਾੜਾ। ਜੇ ਤੂੰ ਸੰਤੋਖੀ ਬਣ ਜੇ, ਪਰ ਬਣਨਾ ਬੜਾ ਔਖਾ ਹੈ। ਆਪਾਂ ਵਿਚਾਰਿਆ ਨਾ ਸੁਖਮਨੀ ਸਾਹਿਬ ਚ, ਸਹਸ ਖੱਟੇ ਲੱਖ ਕੋ ਉਠ ਧਾਵੈ।
1000 ਆਉਂਦਾ ਤੇ ਲੱਖ ਦੀ ਤ੍ਰਿਸ਼ਨਾ ਬਣ ਜਾਂਦੀ ਹੈ। ਤੇ ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ, ਲੱਖ ਆ ਗਿਆ, ਉਹ ਗਵਾਂਢੀ ਦੇ ਕਰੋੜਾਂ ਨੂੰ ਦੇਖੀ ਜਾਂਦਾ, ਕਰੋੜ ਵਾਲਾ ਗਾਂਹ ਦੇਖਣ ਲੱਗ ਜਾਂਦਾ ਹੈ। ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤ ਆਵੈ ਖਪ ਖਪ ਮਰੈ। ਜਿੰਨੇ ਸਾਧਨ ਬਣ ਗਏ ਓਨੇ ਭੋਗ ਆ ਗਏ, ਓਨੇ ਮਨੁੱਖ ਭੋਗੀ ਜਾਂਦਾ। ਭੋਗਨ ਤਾਂ ਰੋਗਨ ਆਪਾਂ ਪੜ੍ਹਦੇ, ਜੇ ਭੋਗੀ ਹੋਗੇ ਫਿਰ ਰੋਗੀ ਹੋ ਜਾਓਗੇ। ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤ ਆਵੈ ਖਪ, ਤ੍ਰਿਸ਼ਨਾ ਤ੍ਰਿਪਤ ਹੁੰਦੀ ਨਹੀਂ ਹੈ ਤੇ ਜ਼ਿੰਦਗੀ ਖਪਦਾ ਖਪਦਾ ਮਰ ਜਾਂਦਾ ਹੈਗਾ। ਬਿਨਾ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬ੍ਰਿਥੇ ਸਭ ਕਾਜੈ। ਜੇ ਸੰਤੋਖ ਨਹੀਂ ਆਇਆ, ਸਾਰੇ ਕੰਮ ਵਿਅਰਥ ਰਹਿਣੇ ਨੇ ਤੇ ਜ਼ਿੰਦਗੀ ਭਰ ਭੁੱਖਾ ਰਹਿਣਾ ਹੈਗਾ। ਹੁਣ ਅੱਜ ਬਾਬਾ ਜੀ ਕਹਿੰਦੇ ਨੇ, ਜੇ ਤੂੰ ਸੰਤੋਖ ਨੂੰ ਪ੍ਰਯੋਜਨ ਬਣਾ ਲਵੇਂ, ਦ੍ਰਿੜ ਕਰ ਲਵੇਂ, ਤੇ ਫਿਰ ਤੇਰਾ ਜੀਵਨ ਆਨੰਦ ਹੋ ਜਾਊਗਾ। ਵੱਧ ਥੀਵੈ ਦਰਿਆਓ, ਤੂੰ ਵੱਧ ਕੇ ਦਰਿਆ ਵਰਗਾ ਵੱਡਾ ਹੋ ਜਾਣਾ। ਟੁੱਟ ਨਾ ਥੀਵੈ ਵਾਹੜਾ ਕਹਿੰਦੇ ਆ ਨਾਲਾ, ਜਿਹੜੇ ਦਰਿਆਵਾਂ ਨਾਲੋਂ ਟੁੱਟ ਜਾਂਦੇ ਆ ਉਹ ਨਾਲੇ ਬਣ ਜਾਂਦੇ ਨੇ, ਤੇ ਨਾਲਾ ਇੱਕ ਦਿਨ ਸੁੱਕ ਜਾਂਦਾ, ਪਾਣੀ ਜਦੋਂ ਰੁਕ ਜੇ ਗੰਦਾ ਹੋ ਜਾਂਦਾ। ਗਿਆਨੀ ਸੰਤ ਸਿੰਘ ਜੀ ਮਸਕੀਨ ਆ, ਜਿੰਨੇ ਡੇਰੇਦਾਰ ਨੇ ਨਾ, ਇਹਨਾਂ ਨੂੰ ਵਾੜੇ ਕਹਿੰਦੇ ਹੁੰਦੇ, ਵਾੜੇ ਆ ਇਹ। ਸਮੁੰਦਰ ਨਾਲ ਟੁੱਟ ਕੇ ਕੇਰਾਂ ਲਹਿਰ ਆਈ, ਜਦੋਂ ਕੋਈ ਇਦਾਂ ਦਾ ਬਣਦਾ ਨਾ, ਕੁਝ ਨਾ ਕੁਝ ਲਹਿਰ ਪਾਣੀ ਉਹਨਾਂ ਕੋਲ ਹੁੰਦਾ ਹੈਗਾ, ਪਰ ਜਦੋਂ ਪਾਣੀ ਦੇ ਉਹ ਮੂਲ ਨਾਲ ਟੁੱਟ ਜਾਂਦੇ ਆ ਤੇ ਫਿਰ ਉਹ ਵਾੜਾ ਬਣ ਜਾਂਦਾ ਹੈਗਾ। ਜਿਸ ਤਰ੍ਹਾਂ ਛੱਪੜ ਦੇ ਵਿੱਚ ਆ ਕੇ ਪਾਣੀ ਪਿਆ, ਇੱਕ ਦਿਨ ਇਹ ਗੰਦਾ ਹੋ ਜਾਣਾ, ਕਿਰਮ ਵੀ ਪੈ ਜਾਣੇ। ਫਿਰ ਜਦੋਂ ਦਰਿਆ ਦੇ ਨਾਲੋਂ ਟੁੱਟਦੇ ਆ, ਸਿੱਖ ਨੇ ਗੁਰੂ ਨਾਲ ਜੁੜ ਕੇ ਰਹਿਣਾ, ਗੁਰੂ ਦਰਿਆ ਹੈ। ਮਹਾਰਾਜ ਕਹਿੰਦੇ ਫਿਰ ਤੂੰ ਗੁਰੂ ਨਾਲੋਂ, ਦਰਿਆ ਨਾਲੋਂ ਟੁੱਟ ਕੇ ਵਾੜਾ ਨਹੀਂ ਬਣੇਗਾ ਤੇ ਵੱਧ ਕੇ ਦਰਿਆ ਵਰਗਾ ਵੱਡਾ ਹੋ ਜਾਵੇਂਗਾ।
ਫਰੀਦਾ ਦਰਵੇਸੀ ਗਾਖੜੀ ਚੋਪੜੀ ਪ੍ਰੀਤ, ਇਕਨ ਕਿਨੈ ਚਾਲੀਐ ਦਰਵੇਸਾ ਵੀ ਰੀਤ।
ਫਰੀਦਾ ਦਰਵੇਸੀ ਗਾਖੜੀ ਚੋਪੜੀ ਪ੍ਰੀਤ। ਦਰਵੇਸ਼ੀ ਕਹੀਏ ਫਕੀਰੀ, ਫਕੀਰ ਕੇ ਸਿੱਖੀ ਇਹ ਹੈ ਬੜੀ ਔਖੀ ਹੈ, ਖੰਡੇ ਤਿੱਖੀ ਹੈ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਬਾਬਾ ਜੀ ਕਹਿੰਦੇ ਇਹ ਭਾਈ ਹੈ ਬਹੁਤ ਔਖੀ ਹੈ। ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਸਿਰ ਦੇਣਾ ਪੈਂਦਾ। ਭਾਈ ਲਹਿਣੇ ਨੇ ਆਪਾ ਆਪ ਸਾਰਾ ਕੁਝ ਨਿਛਾਵਰ ਕਰਤਾ, ਆਪਾ ਸਰੈਂਡਰ ਕਰਤਾ ਤੇ ਫੇਰ ਅੰਗਦ ਬਣੇ, ਫਿਰ ਅੰਗ ਨਾਲ ਲਾ ਕੇ ਪਾਤਸ਼ਾਹ ਬਣਾਤਾ। ਮਹਾਰਾਜ ਕਹਿੰਦੇ ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ, ਸ਼ਬਦ ਮਿਲੈ ਤਾਂ ਹਰ ਮਿਲੈ ਸੇਵਾ ਪਵੈ ਸਭ ਥਾਈ। ਗੁਰੂ ਦੇ ਸ਼ਬਦ ਨਾਲ ਜਦੋਂ ਜੁੜੋਗੇ, ਹੈ ਬਹੁਤ ਕਠਿਨ ਹੈ, ਤੇ ਚੋਪੜੀ ਪ੍ਰੀਤ, ਰੋਟੀ ਆਪਾਂ ਨਾ ਉੱਤੋਂ ਉੱਤੋਂ ਜਿਹੜੀ ਘਿਓ ਲਾਉਂਦੇ ਉਹਨੂੰ ਚੋਪੜਨਾ ਕਹਿੰਦੇ ਹਨਾ, ਤੇ ਉੱਤੋਂ ਉੱਤੋਂ ਗੱਲਾਂ ਕਰਨੀਆਂ ਬਹੁਤ ਸੌਖੀਆਂ, ਲਿਬਾਸ ਪਾ ਲੈਣਾ, ਇਹ ਮੰਨ ਲਓ ਚੋਪੜੀ ਪ੍ਰੀਤ ਹੈ। ਤੇ ਅੰਦਰ ਸਬਰ ਇਹ ਸੁਆਓ ਜੇ ਤੂੰ ਬੰਦਾ ਦ੍ਰਿੜ ਕਰੇ, ਅੰਦਰ ਉਹ ਸਬਰ ਨੂੰ, ਸੰਤੋਖ ਨੂੰ ਦ੍ਰਿੜ ਕਰ ਲੈਣਾ, ਇਹ ਬਹੁਤ ਔਖਾ ਹੈਗਾ। ਗੱਲਾਂ ਕਰਨੀਆਂ ਬਹੁਤ ਸੌਖੀਆਂ, ਮੈਂ ਵੀ ਕਹਿ ਰਿਹਾ, ਆਪ ਜੀ ਵੀ ਸੁਣ ਰਹੇ ਹੋ, ਵੱਡੇ ਵੱਡੇ ਵਿਦਵਾਨ ਕਹਿ ਰਿਹਾ, ਪਰ ਇਹ ਸੰਤੋਖ ਨੂੰ ਦ੍ਰਿੜ ਕਰ ਲੈਣਾ, ਉਹ ਗੁਰੂ ਦੇ ਬਚਨਾਂ ਨੂੰ ਦ੍ਰਿੜ ਕਰ ਲੈਣਾ, ਦਰਵੇਸ਼ ਬਣ ਜਾਣਾ। ਬਾਬਾ ਜੀ ਕਹਿੰਦੇ ਫਰੀਦਾ ਦਰਵੇਸੀ ਗਾਖੜੀ ਚੋਪੜੀ ਪ੍ਰੀਤ, ਤੇ ਉੱਤੋਂ ਉੱਤੋਂ ਗੱਲਾਂ ਕਰਨੀਆਂ, ਉੱਤੋਂ ਲਿਬਾਸ ਪਾ ਲੈਣਾ, ਪਹਿਰਾਵਾ ਪਾ ਲੈਣਾ, ਇਹ ਬੜਾ ਸੌਖਾ ਹੈਗਾ। ਜਿਹੜਾ ਗੁਰੂ ਦਾ ਬਚਨ ਨੂੰ ਦ੍ਰਿੜ ਕਰਨਾ, ਇਹ ਬਹੁਤ ਕਠਿਨ ਹੈ। ਉਹ ਜਿਹੜੇ ਦ੍ਰਿੜ ਕਰਦੇ ਨੇ ਫਿਰ ਉਹੀ ਪਾਰ ਲੰਘਦੇ ਨੇ। ਜਿਹੜੇ ਮਨੁੱਖ ਗੁਰੂ ਤੇ ਇੰਨਾ ਭਰੋਸਾ ਹੁੰਦਾ ਹੈ, ਫਿਰ ਉਹ ਸਿਰ ਵੀ ਜਾਂਦਾ ਹੈ, ਉਹਨਾਂ ਦੇ ਪਰਿਵਾਰ ਵੀ ਜਾਂਦੇ ਨੇ, ਆਪਾਂ ਇਤਿਹਾਸ ਵਿਚਾਰਦੇ ਰਹਿੰਦੇ ਹਾਂ, ਫਿਰ ਉਹਨਾਂ ਨੂੰ ਉਹ ਡੁਲਾ ਨਹੀਂ ਸਕਦੇ। ਤੇ ਜਿਹੜੇ ਮਨੁੱਖ ਉੱਤੋਂ ਉੱਤੋਂ ਪਹਿਰਾਵੇ ਵਾਸਤੇ ਤਾਂ ਕਰਦੇ ਰਹਿੰਦੇ ਨੇ ਤੇ ਦਿਖਾਵੇ ਦੀ ਸਿੱਖੀ ਕਰਦੇ ਨੇ, ਪਰ ਅੰਦਰ ਨਹੀਂ ਬਣਦਾ। ਮਹਾਰਾਜ ਕਹਿੰਦੇ ਏਕਨ ਕਿਨੈ ਚਾਲੀਐ ਦਰਵੇਸਾ ਵੀ ਰੀਤ, ਪਰ ਕੋਈ ਇੱਕ ਅੱਧਾ ਜਿਹੜਾ ਉਹ ਗੁਰਸਿੱਖਾਂ ਵਾਲੀ ਰੀਤ ਤੇ ਚੱਲਦਾ ਹੈਗਾ। ਫਰੀਦਾ ਦੁਨੀ ਵਜਾਈ ਵੱਜਦੀ, ਤੂੰ ਵੀ ਵੱਜੈ ਨਾਲ। ਦੁਨੀਆ ਦੇ ਨਾਲ ਭਾਵੇਂ ਕੋਈ ਗਾਤਰੇ ਵਾਲਾ ਪਾਇਆ ਹੈਗਾ, ਭਾਵੇਂ ਕੋਈ ਚੋਲੇ ਵਾਲਾ ਪਾਇਆ, ਉਹ ਵੀ ਪੈਲਸ 'ਚ ਜਾ ਕੇ ਗੋਲ ਗੱਪੇ ਖਾਈ ਜਾਂਦਾ, ਉਹ ਦੁਨਿਆਵੀ ਰੀਤ ਹੀ ਚੱਲਦਾ ਹੈਗਾ, ਚੋਪੜੀ ਪ੍ਰੀਤ ਹੀ ਆ। ਉਹਨੂੰ ਵੀ ਪਤਾ ਹੀ ਨਹੀਂ ਵੀ ਮੈਂ ਖੜ ਕੇ ਇੱਥੇ ਖਾ ਸਕਦਾ ਨਹੀਂ, ਕਿਉਂ ਉਹਨੂੰ ਪਤਾ ਹੀ। ਦੇਖ ਲਓ ਤੁਸੀਂ, ਸਾਡੇ ਰਾਗੀ, ਢਾਡੀ, ਗ੍ਰੰਥੀ ਉੱਥੇ ਖਾਈ ਜਾਂਦੇ ਹੁੰਦੇ ਖੜ ਕੇ, ਐਂ ਨਹੀਂ ਪਤਾ ਖਾਣਾ ਕਿਵੇਂ ਆ, ਕਿਉਂ ਐ ਨਹੀਂ ਸਮਝ ਨਹੀਂ, ਚੋਪੜੀ ਪ੍ਰੀਤ ਹੈ। ਉਹ ਖੁਸ਼ ਵੀ ਰੱਖਣਾ ਚਾਹੁੰਦਾ ਜਿਹਦੇ ਗਏ, ਨਾ ਜੀ ਬਾਬਾ ਜੀ ਖਾਓ। ਸੰਸਾਰ ਦੇ ਨਾਲ ਫਰੀਦਾ ਦੁਨੀ ਵਜਾਈ ਵੱਜਦੀ, ਤੂੰ ਵੀ ਵੱਜੈ ਨਾਲ, ਸੋਈ ਜੀਉ ਨਾ ਵੱਜਦਾ ਜਿਸ ਅੱਲਾ ਕਰਦਾ ਹੈ। ਸਾਰ ਮਹਾਰਾਜ ਕਹਿੰਦੇ ਇਹ ਸਾਰਾ ਚੋਪੜੀ ਪ੍ਰੀਤ ਹੈ, ਦੁਨੀਆ ਦੇ ਨਾਲ ਇਹ ਵੀ ਚੱਲਦਾ, ਉੱਤੋਂ ਦਿਖਾਵਾ ਹੀ ਹੈ। ਤੇ ਕੋਈ ਬਾਬਾ ਜੀ ਹੈ? ਬਾਬਾ ਜੀ ਕਹਿੰਦੇ ਹੈਗੇ ਨੇ, ਇੱਕ ਨ ਕਿਨੈ ਚਾਲੀਐ ਦਰਵੇ, ਕੋਈ ਇੱਕ ਅੱਧਾ ਹੈਗਾ ਜਿਹੜਾ ਉਹ ਰੀਤ ਤੇ ਚੱਲਦਾ, ਜਿਹੜਾ ਗੁਰੂ ਦੇ ਸ਼ਬਦ ਨੂੰ ਦ੍ਰਿੜ ਕਰਦਾ, ਉਹਨੂੰ ਸਮਝ ਆਉਂਦੀ ਹੈ ਵੀ ਮੈਂ ਖਾਣਾ ਕੀ ਹੈ, ਮੈਂ ਪਹਿਨਣਾ ਕੀ ਹੈ, ਮੈਂ ਬਹਿਣਾ ਕਿੱਥੇ ਹੈ, ਮੈਂ ਖੜਨਾ ਕਿੱਥੇ ਹੈ, ਮੈਂ ਕਿਹਦੇ ਕੋਲ। ਇਹ ਹਰ ਗੱਲ ਉਹ ਕਾਊਂਟ ਕਰਦਾ ਹੈਗਾ। ਉਹ ਸਾਕਤ ਕੋਲੇ ਬਹਿੰਦਾ ਵੀ ਨਹੀਂ ਹੈ, ਉਹ ਉਦਾਂ ਦਾ ਜਿੱਥੇ ਭੋਜਨ ਆ ਉੱਥੇ ਵੀ ਨਹੀਂ ਖੜਦਾ। ਉਹਦੇ ਜੀਵਨ ਦਾ ਜਿਹੜਾ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਖੰਨੇ ਹੋ ਤਿੱਖੀ ਵੱਲ ਹੋ ਨਿੱਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ, ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਮਹਾਰਾਜ ਕਹਿੰਦੇ ਫਿਰ ਉਹ ਇੱਕ ਅੱਧੇ ਨੇ ਜਿਹੜੇ ਉਹ ਪ੍ਰਮਾਤਮਾ ਦੀ ਰੀਤ ਤੇ ਚੱਲਦੇ ਨੇ, ਬਾਕੀ ਜਿਹੜਾ ਸੰਸਾਰ ਹੈ ਇਹ ਚੋਪੜੀ ਪ੍ਰੀਤ ਉੱਤੋਂ ਉੱਤੋਂ ਦਿਖਾਵੇ ਦਾ ਹੀ ਹੈ।
ਤਨ ਤਪੈ ਤਨੂਰ ਜਿਉ, ਬਾਲਣ ਹੱਡ ਬਲਨ। ਪੈਰੀ ਥੱਕਾਂ ਸਿਰ ਜੁਲਾਂ, ਜੇ ਮੂੰਹ ਪਿਰੀ ਮਿਲਨ।
ਹੁਣ ਬਾਬਾ ਜੀ ਆਪਦੀ ਅਵਸਥਾ ਹੈ, ਤਨ ਤਪੈ ਤਨੂਰ ਜਿਉ ਬਾਲਣ ਹੱਡ ਬਲਨ। ਮੇਰਾ ਤਨ ਤਨੂਰ ਵਾਂਗੂ ਤਪ ਜਾਵੇ, ਇਹਦੇ ਵਿੱਚ ਜਿਹੜੇ ਹੱਡ ਨੇ ਉਹ ਬਾਲਣ ਦੀ ਨਿਆਈ ਭਾਵੇਂ ਜਲ ਜਾਣ। ਪੈਰੀ ਥੱਕਾਂ ਸਿਰ ਜੁਲਾਂ, ਜੇ ਮੂੰਹ ਪਿਰੀ ਮਿਲਨ। ਮੈਂ ਪੈਰਾਂ ਨਾਲ ਜਿੱਥੇ ਮੈਨੂੰ ਪਤਾ ਲੱਗੇ ਮੇਰਾ ਪਿਆਰ ਹੈ, ਮੈਂ ਪੈਰਾਂ ਨਾਲ ਚੱਲ ਕੇ ਜਾਵਾਂ। ਜੇ ਮੈਂ ਥੱਕ ਜਾਂ ਤਾਂ ਪੈਰਾਂ ਨਾਲ, ਫਿਰ ਸਿਰ ਜੁਲਾਂ, ਜੁਲਾਂ ਕਹੀਏ ਤੁਰਨਾ, ਫਿਰ ਮੈਂ ਸਿਰ ਭਾਰ ਹੋ ਕੇ ਤੁਰਾਂ। ਪੈਰ ਥੱਕ ਗਏ, ਮੈਂ ਸਿਰ ਭਾਰ ਹੋ ਕੇ ਵੀ ਤੁਰਾਂ, ਪਰ ਮੈਂ ਆਪਣੇ ਪਿਆਰੇ ਨੂੰ ਜਾ ਕੇ ਮਿਲਾਂ। ਤਨ ਤਪੈ ਤਨੂਰ ਜਿਉ ਬਾਲਣ ਹੱਡ ਬਲਨ, ਪੈਰੀ ਥੱਕਾਂ ਸਿਰ ਜੁਲਾਂ, ਜੇ ਮੂੰਹ ਪਿਰੀ, ਪਿਰੀ ਕਹੀਏ ਪਤੀ, ਪਤੀ ਕਹੀਏ ਪਰਮਾਤਮਾ। ਜੇ ਮੈਨੂੰ ਪਿਆਰਾ ਪਰਮਾਤਮਾ ਮਿਲੇ, ਮੈਂ ਆਪਣਾ ਆਪ ਨਿਛਾਵਰ ਕਰ ਦਿਆਂ, ਆਪਣਾ ਸਰੀਰ ਵੀ ਵਾਰ ਦਿਆਂ। ਜੇ ਮੈਂ ਥੱਕ ਜਾਵਾਂ, ਫਿਰ ਮੈਂ ਸਿਰ ਪਰਨੇ ਹੋ ਕੇ ਤੁਰਾਂ, ਪਰ ਮੈਨੂੰ ਮੇਰਾ ਪਿਆਰਾ ਮਿਲ ਜਾਵੇ।
ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ। ਸਿਰ ਪੈਰੀ ਕਿਆ ਫੇੜਿਆ, ਅੰਦਰ ਪਿਰੀ ਨਿਹਾਲ।
ਹੁਣ ਅੱਗੇ ਮਹਾਰਾਜ ਇਹ ਸ਼ਬਦ ਨੂੰ ਖੋਲ੍ਹਦੇ ਨੇਗੇ। ਇਹ ਸ਼ਲੋਕ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ। ਮਹਾਰਾਜ ਕਹਿੰਦੇ ਸ਼ਬਦ ਨੂੰ ਸਪਸ਼ਟ ਕਰਦੇ ਨੇ, ਐਦਾਂ ਨਹੀਂ ਹੈ ਵੀ ਬਾਬਾ ਜੀ ਕੁਝ ਗਲਤ ਕਹਿ ਰਹੇ ਨੇ। ਹੁਣ ਸਰੋਪਾ ਰੂਪ ਦੇ ਵਿੱਚ ਗੁਰੂ ਨਾਨਕ ਮਹਾਰਾਜ ਕਹਿੰਦੇ, ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ, ਸਿਰ ਪੈਰੀ ਕਿਆ ਫੇੜਿਆ, ਅੰਦਰ ਪਿਰੀ ਨਿਹਾਲ। ਨਿਹਾਲ ਦਾ ਮਤਲਬ ਹੈ ਨਿਹਾਰ, ਰਾਰੇ ਨਾਲ ਵੀ ਆਊ। ਨਿਹਾਰ ਦਾ ਮਤਲਬ ਹੈ ਦੇਖਣਾ। ਤੂੰ ਨਾ ਤਾਂ ਤਨ ਨੂੰ ਤਨੂਰ ਵਾਂਗੂ ਤਪਾ, ਧੂਣੀਆਂ ਤਾਪ, ਜਲ ਧਾਰੇ ਕਰ, ਇਹਨੂੰ ਦੇ ਵੀ ਦੁੱਖ ਵੀ ਨਹੀਂ ਦੇਣਾ। ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ, ਆਪਣੇ ਹੱਡਾਂ ਨੂੰ ਵੀ ਕਸ਼ਟ ਨਾ ਦੇ। ਸਿਰ ਪੈਰੀ ਕਿਆ ਫੇੜਿਆ, ਇਹਨਾਂ ਸਿਰ ਨੇ ਪੈਰਾਂ, ਇਹਨਾਂ ਨੇ ਕੀ ਗੁਨਾਹ ਕੀਤਾ ਹੈਗਾ? ਅੰਦਰ ਪਿਰੀ ਨਿਹਾਲ। ਜਿੱਥੇ ਗੁਰੂ ਨਾਨਕ ਮਹਾਰਾਜ ਸ਼ਬਦ ਆਊਗਾ, ਉੱਥੇ ਪਾਠ ਆਊਗਾ ਸੰਭਾਲ। ਇੰਨਾ ਕੁ ਸ਼ਬਦ ਹੈ, ਅਰਥ ਦਾ ਫਰਕ ਹੈ। ਤੂੰ ਆਪਣੇ ਅੰਦਰ ਨਿਹਾਰ, ਪਰਮਾਤਮਾ ਤਾਂ ਤੇਰੇ ਅੰਦਰ ਹੈ। ਤੂੰ ਉਹ ਵਾਹਿਗੁਰੂ ਨੂੰ ਆਪਣੇ ਅੰਦਰ ਝਾਤੀ ਮਾਰ, ਤੂੰ ਆਪਣੇ ਕਰਮ ਦੇਖ। ਤੂੰ ਬਾਹਰ ਢੂੰਡਦਾ ਹੈਗਾ ਤੈਨੂੰ। ਮਹਾਰਾਜ ਕਹਿੰਦੇ ਤਨ ਨੂੰ ਤਪਾਉਣ ਦੀ ਲੋੜ ਨਹੀਂ ਹੈ, ਹੱਡ ਬਾਲਣ ਦੀ ਲੋੜ ਨਹੀਂ, ਨਾ ਸਿਰ ਨੂੰ, ਇਹਨਾਂ ਦਾ ਸਿਰ ਦਾ ਪੈਰਾਂ ਦਾ ਕੀ ਕਸੂਰ ਹੈ? ਤੂੰ ਆਪਣੇ ਅੰਦਰ ਝਾਤੀ ਮਾਰ, ਆਪਣੇ ਕਰਮਾਂ ਵੱਲ ਦੇਖ, ਆਪਣੀ ਜਿਹੜੀ ਚੇਤਨ ਸ਼ਕਤੀ ਹੈ, ਤੇਰੇ ਵਿਚਾਰਾਂ 'ਚ ਕੀ ਹੈ, ਤੂੰ ਆਪਣੇ ਵਿਚਾਰਾਂ ਨੂੰ ਘੋਖ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਪਰਮਾਤਮਾ ਤਾਂ ਤੇਰੇ ਅੰਦਰ ਵਸਦਾ ਹੈਗਾ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤ ਨਾ ਭਾਲ, ਜੋ ਭਾਵੈ ਸੋ ਭੁੰਚ ਤੂੰ, ਗੁਰਮੁਖ ਨਦਰ ਨਿਹਾਲ। ਤੂੰ ਗੁਰੂ ਦੇ ਨਾਲ ਲੱਗ, ਆਪਣੇ ਅੰਦਰ ਝਾਤੀ ਮਾਰ।
ਤੇ ਬਾਹਰ ਸਰੀਰ ਨੂੰ ਕਸ਼ਟ ਨਾ ਦੇ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਜਦੋਂ ਸੰਗਤ ਚ ਆਏ, ਪ੍ਰਮਾਤਮਾ ਦਾ ਨਾਮ ਮਿੱਠਾ ਲੱਗਿਆ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਉਹ ਤੇਰੀ ਦੇਹੀ ਅੰਦਰ ਹੀ ਪ੍ਰਮਾਤਮਾ ਵਸਦਾ, ਤੂੰ ਆਪਣੇ ਅੰਦਰ ਝਾਕਣਾ ਕਰ।
ਹਉ ਢੂੰਢੇਂਦੀ ਸੱਜਣਾ, ਸੱਜਣ ਮੈਡੇ ਨਾਲ। ਨਾਨਕ ਅਲਖ ਨਾ ਲਖੀਐ, ਗੁਰਮੁਖ ਦੇ ਦਿਖਾਲ।
ਹਉ ਢੂੰਢੇਂਦੀ ਸੱਜਣਾ, ਮੈਂ ਆਪਣੇ ਸੱਜਣ ਨੂੰ, ਆਪਣੇ ਪਤੀ ਨੂੰ ਭਾਲਦੀ ਫਿਰਦੀ ਹਾਂ। ਢੂੰਢੇਂਦੀ ਏ ਸੁਹਾਗ ਕੂ, ਤਉ ਤਨ ਕਾਈ ਕੋਰ। ਬਾਹਰ ਭਾਲਦੀ ਆ। ਗੁਰੂ ਰਾਮਦਾਸ, ਇਹ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਦਾ ਸ਼ਬਦ ਹੈ, ਸ਼ਲੋਕ ਹੈ। ਮਹਾਰਾਜ ਕਹਿੰਦੇ ਨੇ ਕਿ ਹਉ ਢੂੰਡੇਂਦੀ ਸੱਜਣਾ, ਮੈਂ ਸੱਜਣ ਨੂੰ ਬਾਹਰ ਭਾਲਦੀ ਫਿਰਦੀ ਹਾਂ, ਕਦੇ ਧੂਣੀਆਂ ਤਾਪਦੀ ਆਂ, ਕਦੇ ਵਰਤ ਰੱਖਦੀ ਆਂ, ਕਦੇ ਜਲ ਧਾਰੇ ਕਰਦੀ ਆਂ, ਕਦੇ ਯਾਤਰਾ ਤੇ ਨਿਕਲ ਪੈਂਦੀ ਆਂ ਜੰਗਲ 'ਚ, ਪਰ ਸੱਜਣ ਮੈਂਡੇ ਨਾਲ, ਉਹ ਤਾਂ ਮੇਰੇ ਨਾਲ ਹੀ ਵਸਦਾ ਹੈਗਾ। ਤੇ ਫਿਰ ਦਿਖਦਾ ਕਿਉਂ ਨਹੀਂ ਹੈ? ਨਾਨਕ ਅਲਖ ਨਾ ਲਖੀਐ, ਗੁਰਮੁਖ ਦੇ ਦਿਖਾਲ। ਉਹ ਜਿਹੜਾ ਵਾਹਿਗੁਰੂ ਲਖਿਆ ਨਹੀਂ ਜਾ ਸਕਦਾ, ਉਹ ਫਿਰ ਗੁਰੂ ਦੇ ਸਨਮੁਖ ਹੋ ਕੇ ਗੁਰੂ ਦਿਖਾਉਂਦਾ ਹੈ। ਜਿਹਨੂੰ ਆਪਾਂ ਸੁਖਮਨੀ ਸਾਹਿਬ 'ਚ ਵਿਚਾਰਿਆ ਨਾ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਜਦੋਂ ਗੁਰੂ ਨੇ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪਾਇਆ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ। ਜਦੋਂ ਮਨ 'ਚ ਪ੍ਰਕਾਸ਼ ਗੁਰੂ ਨੇ ਸ਼ਬਦ ਦਾ ਕਰਤਾ, ਜਦੋਂ ਗਿਆਨ ਦਾ ਸੁਰਮਾ ਪਾਇਆ, ਅੰਦਰ ਪ੍ਰਕਾਸ਼ ਹੋਇਆ, ਫਿਰ ਪ੍ਰਮਾਤਮਾ ਦੇ ਦਰਸ਼ਨ। ਹਉ ਢੂੰਡੇਂਦੀ ਸੱਜਣਾ, ਮੈਂ ਬਾਹਰ ਢੂੰਡਦੀ ਹਾਂ, ਸੱਜਣ ਮੈਂਡੇ ਨਾਲ, ਮੇਰਾ ਪਿਆਰਾ ਮੇਰੇ ਨਾਲ ਹੈ, ਪਰ ਮੈਨੂੰ ਦਿਖਦਾ ਕਿਉਂ ਨਹੀਂ? ਕਿਉਂਕਿ ਅਗਿਆਨਤਾ ਦਾ ਹਨੇਰਾ ਹੈਗਾ। ਤੇ ਗੁਰੂ ਸੁਰਮਾ ਪਾ ਕੇ ਗਿਆਨ ਦਾ ਤੇ ਪ੍ਰਗਟ ਕਰ ਦਿੰਦਾ ਹੈਗਾ। ਤੇ ਜਿਹਨੂੰ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਗੁਰੂ ਨੇ ਹਿਰਦੇ 'ਚ ਹੀ ਦਿਖਾਤਾ। ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਅਨਭਉ ਅਚਰਜ ਰੂਪ ਪ੍ਰਭ ਪੇਖਿਆ, ਮੇਰਾ ਮਨ ਛੋੜ ਨ ਕਤਹੂ ਜਾਇਆ ਥਾ। ਮਾਣਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ। ਪਰਮਾਤਮਾ ਦਾ ਨਾਮ ਰੂਪੀ ਮਾਣਕ ਪਾ ਲਿਆ। ਮਾਣਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ। ਮੋਲ ਅਮੋਲ ਨ ਪਾਇਆ ਜਾਈ, ਕਰ ਕਿਰਪਾ ਗੁਰੂ ਦਿਵਾਇਆ। ਇਹ ਮੋਲ ਮੋਲ ਨਾਲ ਨਹੀਂ ਮਿਲਦਾ, ਪਰ ਗੁਰੂ ਜਦੋਂ ਪ੍ਰਸਾਦ ਵਰਤਾਉਂਦਾ ਹੈਗਾ, ਮੋਲ ਅਮੋਲ ਨਾ ਪਾਇਆ ਜਾਈ, ਕਰ ਕਿਰਪਾ ਗੁਰੂ ਦਿਵਾਇਆ। ਗੁਰੂ ਨੇ ਕਿਰਪਾ ਕਰਕੇ ਜਦੋਂ ਗੁਰੂ ਦੇ ਸਨਮੁਖ ਹੋਏ, ਗੁਰੂ ਨੇ ਫਿਰ ਨਾਮ ਅੰਮ੍ਰਿਤ ਹਿਰਦੇ 'ਚ ਹੀ ਪ੍ਰਗਟ ਕਰਤਾ। ਮਹਾਰਾਜ ਕਿਰਪਾ ਕਰਨ, ਅੰਮ੍ਰਿਤ ਵੇਲੇ ਰੋਜ਼ ਤੁਸੀਂ ਅੰਮ੍ਰਿਤ ਪ੍ਰਗਟ ਕਰਨਾ ਹੈਗਾ। ਨਾਨਕ ਅਲਖ ਨਾ ਲਖੀਐ, ਗੁਰਮੁਖ ਦੇ ਦਿਖਾਲ। ਤਾਂ ਤੇ ਆਪਾਂ ਵੀ ਜਪਣਾ ਕਰੋ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।